ਅਸੀਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਸਾਡੇ ਐਮਸੀ ਸਾਹਿਬਾਨ ਦਾ, 31 ਦੇ 31 ਐਮਸੀ ਸਾਹਿਬਾਨ ਹਾਜ਼ਰ ਹੋਏ, ਉਹਨਾਂ ਨੇ ਸਰਬਸੰਮਤੀ ਕਰੀ ਹੈ। ਇਤਿਹਾਸ 'ਚ ਪਹਿਲੀ ਵਾਰ ਹੋਇਆ ਇਹ। ਸਾਡੇ ਲੀਡਰ ਜਿਹੜੇ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ, ਮੈਂਬਰ ਪਾਰਲੀਮੈਂਟ ਸੰਗਰੂਰ, ਸਾਬਕਾ ਕੈਬਨਿਟ ਮੰਤਰੀ, ਉਹਨਾਂ ਦੀ ਮਤਲਬ ਰਹਿਨੁਮਾਈ ਤੇ ਚੰਗੀ ਸੁਚੱਜੇ ਢੰਗ ਨਾਲ ਜਿਹੜੀ ਉਹ ਅਗਵਾਈ ਕਰ ਰਹੇ ਨੇ, ਇਸ ਅਗਵਾਈ ਕਰਕੇ ਪਹਿਲੀ ਵਾਰ ਹੋਇਆ ਵੀ ਸਾਡੇ ਹਾਊਸ ਦੀ ਚੋਣ ਇੱਕ ਨਿਰਵਿਰੋਧ ਤੇ ਸਰਬਸੰਮਤੀ ਨਾਲ ਹੋਈ ਹੈ। ਤੇ ਨਾਲ ਹੀ ਮੈਂ ਮੇਰੇ ਭਰਾ ਬੰਟੀ ਵੀਰ ਦਾ, ਹਸਨ ਵੀਰ ਜੀ ਦਾ, ਮੇਰੇ ਚੇਅਰਮੈਨ ਸਾਹਿਬ ਦਾ, ਰਾਮ ਤੀਰਥ ਮੰਨਾ ਜੀ ਦਾ, ਸਾਡੇ ਮਿਊਨਿਸਪੈਲਿਟੀ ਦੇ ਪ੍ਰਧਾਨ ਗੁਰਜੀਤ ਰਮਨਵਾਸੀਆ ਜੀ ਦਾ, ਸਾਰੇ ਐਮਸੀ ਸਾਹਿਬਾਨਾਂ ਦਾ, ਸਪੈਸ਼ਲੀ ਸਾਡੇ ਵੀਰ ਸਾਡਾ ਗੁਰਮੀਤ ਮੀਤ ਹੇਅਰ ਜੀ ਜਿਹੜੇ ਕੈਬਨਿਟ ਮੰਤਰੀ, ਸਾਬਕਾ ਮੈਂਬਰ ਪਾਰਲੀਮੈਂਟ ਮੌਜੂਦਾ, ਉਹਨਾਂ ਦਾ ਸਪੈਸ਼ਲ ਧੰਨਵਾਦ ਕਰਦੇ ਹਾਂ ਜੀ।
ਇਹ ਸਾਰੀਆਂ ਪਾਰਟੀਆਂ ਜ਼ੋਰ ਲਾਉਂਦੀਆਂ, ਇੱਕ ਤਰ੍ਹਾਂ ਦੀ ਇੱਕ ਕੁੜੱਤਣ ਸੀ ਜਿਹੜਾ ਬਰਨਾਲਾ ਜ਼ਿਲ੍ਹੇ ਦੇ ਵਿੱਚ। ਲੱਗਦਾ ਕਿ ਅੱਜ ਜਿਹੜੀ ਪ੍ਰਕਿਰਿਆ ਹੋਈ ਸਰਬਸੰਮਤੀ ਦੇ ਨਾਲ, ਉਹਦੇ ਨਾਲ ਮਾਹੌਲ ਜਿਹੜਾ ਸੁਖਾਵਾਂ ਹੋਏਗਾ ਮਿਊਨਿਸਪਲ ਕਮੇਟੀ ਦਾ?
ਬਿਲਕੁਲ ਜੀ, ਇਹ ਤੁਹਾਨੂੰ ਪਹਿਲਾਂ ਵੀ ਦੱਸਿਆ, ਸੁਚੱਜੀ ਜਿਹੜੀ ਲੀਡਰਸ਼ਿਪ ਹੁੰਦੀ ਹੈ ਉਹ ਹਮੇਸ਼ਾ ਦੂਰੀਆਂ ਦੂਰ ਕਰਦੀ ਹੈ। ਸਾਡੇ ਮੀਤ ਹੇਅਰ ਜੀ ਨੇ ਇਹਨੂੰ ਮਿਟਾਇਆ, ਉਹਨਾਂ ਨੇ ਹਮੇਸ਼ਾ ਵਿਕਾਸ ਦੀ ਰਾਜਨੀਤੀ ਕਰੀ ਹੈ। ਸਾਰਿਆਂ ਨੂੰ ਸਾਨੂੰ ਉਹਨਾਂ ਨੇ ਹੁਕਮ ਕਰਿਆ ਵੀ ਆਪਾਂ ਜਿਹੜਾ ਹਾਊਸ ਹੈ ਇਹ ਸਾਡਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੁੰਦਾ। ਸੋ ਅਸੀਂ ਮੀਤ ਹੇਅਰ ਜੀ ਦਾ ਧੰਨਵਾਦ ਕਰਦੇ ਹਾਂ ਵਾਰ-ਵਾਰ ਵੀ ਪਹਿਲੀ ਵਾਰ ਇਤਿਹਾਸ ਦੇ ਵਿੱਚ ਉਹਨਾਂ ਦੀ ਸੁਚੱਜੀ ਅਗਵਾਈ ਦੇ ਵਿੱਚ ਇਹ ਨਿਰਵਿਰੋਧ ਬਿਨਾਂ ਕੁੜੱਤਣ ਤੋਂ ਇੱਕ ਸ਼ਾਂਤਮਈ ਮਾਹੌਲ ਦੇ ਵਿੱਚ ਇਲੈਕਸ਼ਨ ਹੋਈ ਹੈ।
ਦੇਖੋ, ਇਹ ਅੱਜ ਬਰਨਾਲੇ ਲਈ, ਬਰਨਾਲਾ ਕਮੇਟੀ ਲਈ ਬੜਾ ਇਤਿਹਾਸਕ ਦਿਨ ਆ। ਮੈਂ ਪੂਰੇ ਹਾਊਸ ਨੂੰ, ਸਾਰੇ ਐਮਸੀ ਸਾਹਿਬਾਨਾਂ ਨੂੰ ਤੇ ਬਹੁਤ ਮੁਬਾਰਕਬਾਦ ਦਿੰਦਾ ਤੇ ਬਹੁਤ ਧੰਨਵਾਦ ਕਰਦਾ ਸਾਡੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਕਿ ਬਰਨਾਲਾ ਦੇ ਵਿੱਚ ਇੱਕ ਸ਼ਾਂਤਮਈ ਮਾਹੌਲ ਬਣਿਆ ਰਵੇ ਤੇ ਹਰੇਕ ਮਤਲਬ ਜੋ ਵੀ ਕੰਮਕਾਜ ਨੇਗੇ, ਵਿਕਾਸ ਦੇ ਕਾਰਜ ਨੇ, ਉਹਨਾਂ ਦੇ ਵਿੱਚ ਸਾਰੇ ਇਕਸੁਰ ਹੋ ਕੇ ਅਸੀਂ ਉਹਦੇ ਵਿੱਚ ਹਾਮੀ ਭਰ ਸਕੀਏ। ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉਪਰਾਲਾ ਕੀਤਾ। ਉਹਨਾਂ ਦੇ ਉਪਰਾਲੇ ਸਦਕਾ ਅੱਜ ਪੂਰਾ ਹਾਊਸ ਇਕੱਠਾ ਹੋਇਆ। ਬੜਾ ਸੋਹਣਾ ਲੱਗਦਾ ਹੈ ਜਦੋਂ ਸਾਰੇ ਇਕੱਠੇ ਬੈਠਦੇ ਨੇ, ਸਾਰੇ ਮਸਲਿਆਂ ਦੇ ਉੱਤੇ ਸਰਬਸੰਮਤੀਆਂ ਹੁੰਦੀਆਂ ਨੇ, ਕਿਉਂਕਿ ਸ਼ਹਿਰ ਨੇ ਜੋ ਪਿੰਡ ਨੇ ਜਾਂ ਰਾਜਨੀਤੀ ਆ, ਜੇ ਉਹਦੇ ਵਿੱਚ ਸਰਬਸੰਮਤੀ ਹੋ ਰਹੀ ਆ ਤਾਂ ਉਦੂੰ ਵੱਡੀ ਚੀਜ਼ ਕੋਈ ਨਹੀਂ ਲੋਕਤੰਤਰ ਦੇ ਵਿੱਚ। ਤੇ ਮੈਂ ਮੀਤ ਹੇਅਰ ਜੀ ਦਾ ਬਹੁਤ ਧੰਨਵਾਦ ਕਰਦਾ ਤੇ ਸਾਡੇ ਭਰਾ ਜੌਂਟੀ ਮਾਨ ਜਿਹੜੇ ਲਗਾਤਾਰ ਬਹੁਤ ਲੰਮੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਸੇਵਾ ਕਰ ਰਹੇ ਨੇ, ਇਹਨਾਂ ਦਾ ਪੂਰਾ ਸ਼ਹਿਰ ਇਹਨਾਂ ਬਾਰੇ ਜਾਣਦਾ, ਪੂਰੇ ਸ਼ਹਿਰ ਨੂੰ ਪਤਾ ਕਿ ਇਹਨਾਂ ਦਾ ਕੀ ਯੋਗਦਾਨ ਆ ਸ਼ਹਿਰ ਦੇ ਵੱਖ-ਵੱਖ ਜੋ ਵੀ ਚੱਲ ਰਹੇ ਨੇ ਸ਼ਹਿਰ ਦੇ ਵਿਕਾਸ ਕਾਰਜਾਂ ਵਿੱਚ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਉਮੀਦ ਕਰਦਾ ਕਿ ਬਰਨਾਲਾ ਕਮੇਟੀ ਆ ਜੋ ਬਹੁਤ ਹੀ ਸੁਚੱਜੇ ਢੰਗ ਨਾਲ ਪ੍ਰਧਾਨ ਜੀ, ਜੌਂਟੀ ਜੀ ਅਤੇ ਸਾਰੇ ਜੋ ਵੀ ਆਪਣੇ ਐਮਸੀ ਸਾਹਿਬਾਨ ਨੇ ਰਲ ਕੇ ਚਲਾਉਣਗੇ। ਤੇ ਇੰਨਾ ਹੀ ਬਾਕੀ ਸਾਰਾ ਮੰਤਰੀ ਸਾਹਿਬ ਦਾ, ਕੈਬਨਿਟ ਮੰਤਰੀ ਸਾਹਿਬ ਜੋ ਸਾਬਕਾ ਨੇ ਮੀਤ ਹੇਅਰ ਜੀ, ਉਹਨਾਂ ਦਾ ਧੰਨਵਾਦ ਕਰਦਾ।
ਸਭ ਤੋਂ ਪਹਿਲਾਂ ਮੈਂ ਸਾਡੇ ਭਰਾ ਪਰਮਜੀਤ ਜੌਂਟੀ ਮਾਨ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਵੀ ਉਹਨਾਂ ਨੂੰ ਅੱਜ ਵਾਈਸ ਪ੍ਰਧਾਨ ਚੁਣਿਆ ਗਿਆ। ਉਸ ਤੋਂ ਵੀ ਜ਼ਿਆਦਾ ਮੁਬਾਰਕਬਾਦ ਮੈਂ ਪੂਰੇ ਦੇ ਪੂਰੇ 31 ਐਮਸੀਆਂ ਨੂੰ ਦਿੰਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਅੱਜ ਸਾਡੇ ਛੋਟੇ ਭਰਾ ਨੂੰ, ਇਹਨਾਂ ਨੂੰ ਵਾਈਸ ਪ੍ਰਧਾਨ ਚੁਣਿਆ ਗਿਆ। ਕਿਉਂਕਿ ਤੁਸੀਂ ਦੇਖਿਆ ਹੋਊਗਾ, ਜਿਹੜਾ ਆਪਾਂ ਆਮ ਹੀ ਗੱਲਾਂ ਕਰਦੇ ਹਾਂ ਵੀ ਸਿਆਸਤਬਾਜ਼ੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਉਹ ਵੈਸੇ ਗੱਲਾਂ 'ਚ ਹੀ ਅੱਜ ਇਹਨਾਂ ਨੇ ਮਿਸਾਲ ਉਹ ਪੇਸ਼ ਕਰਤੀ ਸਾਰੀ ਪਾਰਟੀ ਵਾਲਿਆਂ ਨੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਇਸ ਤਰ੍ਹਾਂ ਸਰਬਸੰਮਤੀ ਨਾਲ ਜੋ ਚੁਣਿਆ ਗਿਆ, ਤਾਂ ਕਿ ਹੁਣ ਅੱਗੇ ਵੀ ਜਿਹੜੇ ਕੰਮ ਨੇ ਸਾਡੇ ਉਹ ਇਸੇ ਤਰ੍ਹਾਂ ਸਰਬਸੰਮਤੀ ਨਾਲ ਕਿਸੇ ਵੀ ਵਾਰਡ ਦਾ ਕੋਈ ਪੱਖਪਾਤ ਨਾ ਕੀਤਾ ਜਾਵੇ, ਸਾਰੇ ਵਾਰਡਾਂ ਦੇ ਵਿੱਚ ਜਿੰਨਾ ਬਣਦਾ। ਕਿਉਂਕਿ ਆਪਣੇ ਜੋ ਸਾਬਕਾ ਕੈਬਨਿਟ ਮੰਤਰੀ ਮੀਤ ਹੇਅਰ ਜੀ ਤੇ ਸਾਡੇ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਜਿਸ ਤਰ੍ਹਾਂ ਦੇਖਿਆ ਤੁਸੀਂ ਵੀ ਫੰਡਾਂ ਦੀ ਲਿਆਉਣ ਦੀ ਬਰਨਾਲੇ ਦੇ ਵਿੱਚ ਹਨੇਰੀ ਪੱਟਤੀ, ਸੋ ਉਸ ਨੂੰ ਸਹੀ ਤਰੀਕੇ ਨਾਲ ਤਾਂਹੀਓ ਲੱਗ ਸਕਦੇ ਆ ਜੇ ਸਾਡੇ ਇਹ ਸਾਰੇ 31 ਭਰਾ ਵਧੀਆ ਤਰੀਕੇ ਨਾਲ ਆਪਦੇ ਆਪਦੇ ਏਰੀਏ ਵਾਈਜ਼ ਦੱਸ ਕੇ ਕਰਾ ਸਕਣ। ਸੋ ਇਸ ਕਰਕੇ ਇਹਨਾਂ ਨੂੰ ਮੈਂ ਵੱਧ ਮੁਬਾਰਕਬਾਦ ਦਿੰਦਾ ਤੇ ਸਾਡੇ ਖਾਸ ਕਰਕੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਤੇ ਪਾਰਲੀਮੈਂਟ ਜੋ ਮੈਂਬਰ ਨੇ ਗੁਰਮੀਤ ਸਿੰਘ ਮੀਤ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਰਬਸੰਮਤੀ ਦੀ ਪਹਿਲ ਕੀਤੀ ਆ। ਸੋ ਇਸ ਲਈ ਅੱਗੇ ਤੋਂ ਗਾਹਾਂ ਤੁਸੀਂ ਦੇਖੋਗੇ ਪੰਚਾਇਤਾਂ 'ਚ ਵੀ ਇਸੇ ਤਰ੍ਹਾਂ ਬਹੁਤਿਆਂ ਦੀ ਆਪਣੇ ਹਲਕੇ ਦੇ ਵਿੱਚ ਆਪਾਂ ਸਰਬਸੰਮਤੀ ਹੋਊਗੀ। ਸੋ ਇੱਕ ਵਾਰ ਫੇਰ ਤੁਹਾਡਾ ਸਾਰੇ ਮੀਡੀਆ ਦਾ, ਸਾਡੇ ਇੱਥੋਂ ਪ੍ਰਸ਼ਾਸਨ ਦਾ, ਸਾਰੇ ਐਮਸੀ ਸਾਹਿਬਾਨ ਦਾ ਦਿਲ ਦੇ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਪਹਿਲਾਂ ਸਮਾਨ ਖਵਾਓ ਉਹਨੂੰ, ਫਿਰ ਮਿਠਾ ਦਿਓ।
ਇੱਕ ਤਾਂ ਤੁਸੀਂ ਪਾ ਦੇ ਫੱਟ ਕੇ ਗੋਲੀ।
ਆ ਰੋਸ਼ ਬ੍ਰੇਕਰੀ।
ਆ ਸੋਹਣੀ। ਆ ਜਾਓ ਜੀ, ਇੱਧਰਲੇ ਪਾਸੇ ਆ ਜਾਓ, ਦੋ ਜਣੇ ਤਾਂ ਬੜਾ ਟਾਈਮ ਆ ਜਾ ਬਈ ਯਾਰ, ਆ ਜਾਓ ਜੀ, ਆ ਜਾਓ।
ਹੋਰ ਗੱਲਾਂ ਕਰੋ।
ਲੈ ਪੂਰੀ ਵਧੀਆ।
ਖੜੀ ਆਪਣੇ
ਉੱਪਰ ਉਹਨਾਂ ਦੀ ਆਪਣਾ ਫੋਟੋ ਨਹੀਂ ਆਈ। ਬੀਬੀ ਇੱਧਰ ਦੇਖੋ ਇੱਥੇ।
ਪ੍ਰਧਾਨ।